ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਰਣਜੀਤ ਸਿੰਘ ਕੰਪਨੀ ਗ੍ਰੀਨਫੀਲਡ ਤੋਂ, ਔਰ ਅੱਜ ਆਪਾਂ ਪਹੁੰਚੇ ਆਂ ਪਿੰਡ ਰੌਕੇ ਕਲਾਂ ਦੇ ਵਿੱਚ। ਏਰੀਆ ਬੱਧਨੀ ਪੈਂਦਾ ਬਾਈ, ਡਿਸਟ੍ਰਿਕਟ ਇਹਦਾ ਪੈ ਜਾਂਦਾ ਬਾਈ ਮੋਗਾ, ਔਰ ਆਪਾਂ ਪਹੁੰਚੇ ਆਂ ਧਾਲੀਵਾਲ ਨਰਸਰੀ ਫਾਰਮ ਬਾਈ ਅਮਨਦੀਪ ਹੋਣਾ ਦੇ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ ਜੀ?
ਵ- ਵਧੀਆ ਜੀ, ਵਧੀਆ ਜੀ।
ਬਾਈ ਥੋੜੀ ਜਿਹੀ ਆਵਾਜ਼ ਰੱਖਿਓ ਉੱਚੀ, ਕਿਉਂਕਿ ਫਿਰ ਵੀਡੀਓ ਦੇ ਵਿੱਚ ਕਿਸਾਨ ਦੋਸਤਾਂ ਨੂੰ ਜਿਹੜੀ ਤੁਸੀਂ ਜਾਣਕਾਰੀ ਦੇਣੀ ਚਾਹੁੰਦੇ ਹੋ ਉਹ ਆਵਾਜ਼ ਉਹਨਾਂ ਤੱਕ ਸਹੀ ਪਹੁੰਚੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਅੱਛਾ ਅਮਨਦੀਪ ਬਾਈ, ਤੁਸੀਂ ਸਾਡੇ ਨਾਲ ਕਿੰਨੇ ਸਮੇਂ ਤੋਂ ਜੁੜੇ ਆ ਜਿਹੜੇ ਕਿ ਗ੍ਰੀਨਫੀਲਡ ਦੇ ਪ੍ਰੋਡਕਟ ਤੁਸੀਂ ਵਰਤਦੇ ਹੋ?
ਅਸੀਂ ਅੱਠ ਸਾਲ ਤੋਂ ਜੁੜੇ ਹੋਏ ਜੀ ਤੁਹਾਡੇ ਨਾਲ।
ਲਗਭਗ ਸੱਤ ਅੱਠ ਸਾਲ ਤੋਂ ਤੁਸੀਂ ਜੁੜੇ ਹੋ।
ਹਾਂਜੀ ਹਾਂਜੀ ਹਾਂਜੀ।
ਔਰ ਜਿਵੇਂ ਕਿ ਬੰਦ ਗੋਭੀ ਦਾ ਸੀਡ ਤੁਸੀਂ ਮੰਗਵਾਇਆ, ਔਰ ਬੰਦ ਗੋਭੀ ਲਗਭਗ ਕਿੰਨੇ ਕੁ ਸਮੇਂ ਤੋਂ ਤੁਸੀਂ ਸਾਡੀ ਰੌਕੀ ਵੈਰਾਈਟੀ ਜਿਹੜੀ ਵਰਤਦੇ ਹੋ,
ਹਾਂਜੀ। ਚਾਰ ਕੁ ਸਾਲ ਤੋਂ ਵਰਤਦੇ ਹਾਂ ਜੀ, ਪੰਜ ਸਾਲ ਤੋਂ।
ਕਿਵੇਂ ਇਹਦਾ ਰਿਜ਼ਲਟ ਬਾਈ?
ਬਹੁਤ ਵਧੀਆ ਜੀ।
ਜਿਵੇਂ ਤੁਸੀਂ ਖੁਦ ਵੀ ਇਹ ਲਾਉਣੇ ਜਾਂ ਗਾਂ ਕਿਸਾਨ ਦੋਸਤਾਂ ਨੂੰ ਨਰਸਰੀ ਵੇਚਦੇ?
ਨਹੀਂ, ਆਪਾਂ ਖੁਦ ਹੀ ਲਾਉਣੇ ਜੀ।
ਅੱਛਾ, ਬੰਦ ਗੋਭੀ ਜਿੰਨਾ ਕੁ ਸੀਡ ਤੁਸੀਂ ਲੈਂਦੇ ਖੁਦ ਹੀ ਆਪਣੀ ਖੇਤੀ ਵਾਸਤੇ ਲੈਂਦੇ ਔਰ ਗਾਂ ਕਿਸਾਨ ਦੋਸਤਾਂ ਨੂੰ ਵੀ ਦੇ ਦਿੰਦੇ ਇਹਦੀ ਨਰਸਰੀ ਲੋੜ ਮੁਤਾਬਕ ਹੈ ਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਦੇ ਦਿੰਦੇ ਜੀ। ਹਾਂਜੀ ਹਾਂਜੀ।
ਔਰ ਜੇ ਬਾਈ ਗ੍ਰੀਨਫੀਲਡ ਦੇ ਪ੍ਰੋਡਕਟ ਆਪਾਂ ਰੌਕੀ ਵੈਰਾਈਟੀ ਦੀ ਕਰੀਏ, ਇਹਨੂੰ ਆਪਾਂ ਇੰਗਲਿਸ਼ ਕੈਬੇਜ ਬੋਲ ਦਿੰਦੇ ਆ, ਹਿੰਦੀ ਦੇ ਵਿੱਚ ਪੱਤਾ ਗੋਭੀ ਕਹਿ ਦਿੰਦੇ ਆ, ਆਪਾਂ ਹੁਣ ਪੰਜਾਬੀ ਆ ਤਾਂ ਪੰਜਾਬੀ ਦੇ ਵਿੱਚ ਇਹਨੂੰ ਬੰਦ ਗੋਭੀ ਬੋਲਦੇ ਆ।
ਹਾਂਜੀ। ਹਾਂਜੀ। ਬੰਦ ਗੋਭੀ।
ਔਰ ਜੇ ਇਹਦੀਆਂ ਦੋ ਖਾਸੀਅਤ ਆਪਾਂ ਤੁਹਾਡੇ ਕੋਲ ਜਾਣਨੀਆਂ ਹੋਣ, ਕਿਸਾਨ ਦੋਸਤਾਂ ਨੂੰ ਦੱਸਣੀਆਂ ਹੋਣ, ਤਾਂ ਕਿਹੜੀਆਂ ਦੋ ਖਾਸੀਅਤ ਇਹਦੀਆਂ ਮੁੱਖ ਆ?
ਇੱਕ ਤਾਂ ਜੀ ਫੁੱਲ ਛੋਟਾ ਰਹਿੰਦਾ ਇਹਦਾ, ਵਜਨ ਇੰਨਾ ਹੱਦੋਂ ਪਰੇ, ਬਹੁਤ ਜ਼ਿਆਦਾ ਜੀ।
ਓਕੇ, ਅੱਛਾ, ਵਜਨ ਸ਼ਾਨਦਾਰ ਹੈ ਤੇ ਫੁੱਲ ਦਾ ਆਕਾਰ ਦੇਖਣ 'ਚ ਛੋਟਾ ਹੈ।
ਹਾਂਜੀ।
ਵਾਕਿਆ ਬਾਤ ਆ ਬਾਈ। ਜਿਵੇਂ ਆਪਾਂ ਕਿਸਾਨ ਦੋਸਤਾਂ ਨੂੰ ਥੋੜ੍ਹੀ ਜਿਹੀ ਨਾਲ ਜਾਣਕਾਰੀ ਵੀ ਦੇਣੀ ਹੈ, ਜਿਵੇਂ ਇੱਕ ਏਕੜ ਦੇ ਵਿੱਚ ਜਿਹੜੀ ਆਪਾਂ ਬੰਦ ਗੋਭੀ ਦੀ ਬਿਜਾਈ ਕਰਦੇ ਹਾਂ, ਉਹ ਕਿੰਨਾ ਕੁ ਬੂਟਾ ਜਿਹੜਾ ਇੱਕ ਏਕੜ 'ਤੇ ਲੱਗ ਜਾਂਦਾ
ਰਹੀ। ਹਾਂਜੀ। ਇਹ 'ਚ ਤੀਹ ਬੱਤੀ ਹਜ਼ਾਰ ਬੂਟਾ ਪੈ ਜਾਂਦਾ ਜੀ ਐਵਰੇਜ ਜੀ।
ਐਵਰੇਜ ਜਿਹੜੀ ਹੈ? ਮਤਲਬ ਤੀਹ ਤੋਂ ਲੈ ਕੇ ਬੱਤੀ ਤੋਂ ਪੈਂਤੀ ਹਜ਼ਾਰ ਬੂਟਾ ਆਪਾਂ ਇੱਕ ਏਕੜ ਦੇ ਵਿੱਚ ਲਾ ਦਿੰਦੇ ਹਾਂ।
ਤੀਹ ਤੋਂ ਬੱਤੀ ਤੱਕ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਔਰ ਬਾਈ ਜੇ ਐਵੇਂ ਤਰੀਕੇ ਨਾਲ ਚਿਣੀ ਹੋਵੇ ਵੈਰਾਈਟੀ ਤੇ ਕਿੰਨਾ ਝਾੜ ਆ ਜਾਂਦਾ ਬਾਈ?
ਹਾਂਜੀ।
ਜਿਵੇਂ ਕਿ ਤੁਸੀਂ ਆਪਣੇ ਖੱਤੇ ਦਾ ਹੀ ਦੱਸੋ, ਤੁਸੀਂ ਤਿੰਨ ਚਾਰ ਸਾਲ ਤੋਂ ਲਾਉਂਦੇ, ਕਿੰਨਾ ਕੁ ਝਾੜ ਤੁਸੀਂ ਕੱਢ ਲੈਂਦੇ ਏਕੜ ਦਾ,
ਅਸੀਂ ਦੋ ਸੌ ਤੋਂ ਲੈ ਕੇ ਢਾਈ ਸੌ ਕੁਆਂਟਲ ਤੱਕ ਝਾੜ ਇਹਦਾ ਨਿਕਲ ਆਉਂਦਾ ਜੀ ਪਰ ਏਕੜ ਦਾ ਜੀ।
ਪਰ ਏਕੜ ਦਾ?
ਦੋ ਸੌ ਵੀ ਰਹਿ ਜਾਂਦਾ ਜੀ, ਘੱਟ ਵੀ ਜਾਂਦਾ।
ਬਹੁਤ ਅੱਛੀ ਵੈਰਾਈਟੀ ਹੈ ਨਾ। ਆ ਚਲੋ ਕਈ ਵਾਰ ਕੋਈ ਮੌਸਮ ਦੀ ਮਾਰ ਨਾ ਪੈ ਜਾਏ, ਜਿਵੇਂ ਇਸ ਵਾਰ ਕਿੰਨੀਆਂ ਬਰਸਾਤਾਂ ਹੋਈਆਂ, ਜਿਹੜੇ ਅਗੇਤੀ ਲਾਉਂਦੇ ਸੀ ਉਹਨਾਂ ਦੀਆਂ ਨਰਸਰੀਆਂ ਵੀ ਖਰਾਬ ਹੋਈਆਂ, ਬਹੁਤ ਨੁਕਸਾਨ ਹੋਇਆ ਨਰਸਰੀ ਖਰਾਬ ਹੋਣ ਦਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਮੌਸਮ ਤਾਂ ਜਿਹੜਾ ਹਰ ਫਸਲ ਦੇ ਉੱਤੇ ਕਾਰਗਰ ਆ, ਮੌਸਮ ਦੀ ਜਿਹੜੀ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਔਰ ਬਾਈ ਇੱਕ ਤੁਸੀਂ ਆਪਣਾ ਦੂਸਰਾ ਪ੍ਰੋਡਕਟ ਮੇਰੇ ਖਿਆਲ ਓਨੀਅਨ ਵੀ ਲਾਉਂਦੇ ਨਾ, ਕਸ਼ਮੀਰੀ।
ਹਾਂਜੀ ਹਾਂਜੀ।
ਹਾਂ, ਇਹ ਕਸ਼ਮੀਰੀ ਪਿਆਜ਼ ਆ ਕਿਸਾਨ ਦੋਸਤੋ ਗ੍ਰੀਨਫੀਲਡ ਦਾ, ਇਹ ਰਿਹਾਇਸ਼ੀ ਪਿਆਜ਼ ਹੈ ਜੀ।
ਹਾਂਜੀ।
ਜਿਵੇਂ ਕਿ ਅਸੀਂ ਕੰਪਨੀ ਲੈਵਲ ਤੇ ਤੁਹਾਨੂੰ ਦੱਸਾਂਗੇ ਕਿ ਇਹਨੂੰ ਗੰਢੇ ਦੀ ਪਟਾਈ ਤੋਂ ਬਾਅਦ ਛੇ ਤੋਂ ਅੱਠ ਮਹੀਨੇ ਤੁਹਾਡੇ ਘਰੇ ਗੰਢਾ ਰਹਿ ਜਾਏਗਾ। ਬਸ ਸ਼ਰਤ ਆ ਕਿ ਇਹਦਾ ਜਿਹੜਾ ਸਟੋਰ ਹੀ ਕਰਨਾ ਉਹ ਸਹੀ ਤਰੀਕੇ ਦਾ ਕਰਿਆ ਹੋਵੇ ਕਿ ਪਿਆਜ਼ ਜਿੱਥੇ ਆਪਾਂ ਰੱਖਿਆ ਉਹਨੂੰ ਹਵਾ ਲੱਗਦੀ ਹੋਵੇ ਬਸ। ਔਰ ਅਮਨਦੀਪ ਬਾਈ ਤੋਂ ਜਾਣਦੇ ਹਾਂ ਆਪਾਂ ਵੀ ਕਸ਼ਮੀਰੀ ਪਿਆਜ਼ ਇਹਨਾਂ ਨੂੰ ਕਿਵੇਂ ਪਸੰਦ ਆ। ਅਮਨਦੀਪ ਬਾਈ, ਇਹ ਪ੍ਰੋਡਕਟ ਤੁਸੀਂ ਕਿੰਨੇ ਕੁ ਸਮੇਂ ਤੋਂ ਵਰਤਦੇ ਆਪਣਾ ਕਸ਼ਮੀਰੀ ਪਿਆਜ਼?
ਇਹ ਆਪਾਂ ਨੂੰ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ ਹੋ ਗਏ ਇਹ ਵੀ ਲਾਉਂਦੇ ਹਨਾ ਬਈ।
ਹਾਂਜੀ ਹਾਂਜੀ।
ਇਹਦਾ ਜਿਵੇਂ ਤੁਸੀਂ ਇਹ ਤਾਂ ਅਗਾਂਹ ਖੇ ਆਪਣੇ ਜ਼ਿਮੀਂਦਾਰਾਂ ਨੂੰ ਵੀ ਪਨੀਰੀ ਲਗਵਾਉਂਦੇ ਆ ਨਾ, ਇੱਕ ਸਭ ਤੋਂ ਪਹਿਲਾਂ ਕਿਸਾਨ ਦੋਸਤਾਂ ਨੂੰ ਇਹਦੀ ਜਾਣਕਾਰੀ ਦਿਓ ਵੀ ਜਿਹੜਾ ਰਿਹਾਇਸ਼ੀ ਪਿਆਜ਼ ਆਪਾਂ ਲਾਉਣਾ, ਇਹਦੀ ਲਵਾਈ ਦਾ ਸਹੀ ਸਮਾਂ ਕਿਹੜਾ ਹੋ ਸਕਦਾ, ਜਿਵੇਂ ਜਿਵੇਂ ਨਿਸਰੇ ਨਾ?
ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ।
ਨਵੰਬਰ ਮਹੀਨੇ 'ਚ ਹੋ ਜਾਈ ਇਹਦੀ।
ਮਤਲਬ ਗਿਆਰ੍ਹਵਾਂ ਮਹੀਨਾ ਜਿਵੇਂ ਉਹਦੀ ਸਟਾਰਟਿੰਗ ਤੋਂ ਹੋ ਜਾਏਗਾ ਕਹਿਣ ਦਾ ਭਾਵ।
ਹਾਂਜੀ, ਗਿਆਰ੍ਹਵਾਂ ਮਹੀਨਾ ਜੀ। ਹਾਂਜੀ,
ਠੀਕ ਆ। ਔਰ ਜਿਵੇਂ ਇਹਦੀ ਪਨੀਰੀ ਜਦੋਂ ਤਿਆਰ ਹੋ ਜਾਂਦੀ ਹੈ ਤੇ ਉਹਨੂੰ ਪੱਟ ਕੇ ਕਦੋਂ ਖੇਤ ਵਿੱਚ ਜਿਹੜੀ ਟਰਾਂਸਪਲਾਂਟ ਕਰਨੀ ਚਾਹੀਦੀ ਹੈ?
ਜਨਵਰੀ ਮਹੀਨੇ ਦੇ ਵਿੱਚ ਜੀ।
ਮਤਲਬ ਜਨਵਰੀ ਵਿੱਚ ਜਿਵੇਂ ਆਪਣਾ ਦੇਸੀ ਆਪਾਂ ਬੋਲਦੇ ਹੁੰਦੇ ਵੀ ਲੋਹੜੀ ਦੇ ਲਾਗੇ ਆਪਾਂ ਸਟਾਰਟ ਕਰਾਉਣੇ ਹੁੰਦੇ, ਲੋਹੜੀ ਤੋਂ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਸ਼ੁਰੂ ਕਰ ਸਕਦੇ, ਮਤਲਬ ਹਾਂ ਮਗਰੋਂ ਤਾਂ ਚਲੋ ਚੱਲਣਾ ਹੀ ਚੱਲਣਾ।
ਹਾਂ ਹਾਂ ਹਾਂਜੀ, ਲੋਹੜੀ ਮੌਕੇ ਜੀ। ਹਾਂਜੀ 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 ਹਾਂਜੀ, ਮਗਰੋਂ ਜੀ। ਹਾਂਜੀ ਹਾਂਜੀ
ਠੀਕ ਹੈ ਬਾਈ। ਔਰ ਜੇ ਇਹਦੀਆਂ ਦੋ ਖਾਸੀਅਤ ਆਪਾਂ ਤੁਹਾਡੇ ਕੋਲ ਪੁੱਛੀਏ ਵੀ ਕਸ਼ਮੀਰੀ ਪਿਆਜ਼ ਦੀਆਂ ਦੋ ਖਾਸੀਅਤ ਕੀ ਮੁੱਖ ਰੱਖਦੇ ਤੁਸੀਂ ਇਹਨੂੰ?
ਹਾਂਜੀ। ਮੁੱਖ ਇੱਕ ਤਾਂ ਜੀ ਕਪੈਸਿਟੀ ਇਹਦੀ ਬਹੁਤ ਜ਼ਿਆਦਾ ਹੈ ਜੀ, ਸਾਲ ਤੱਕ ਰੱਖ ਸਕਦੇ ਹਾਂ ਇਹਨੂੰ ਜੀ।
ਮਤਲਬ ਘਰੇ ਆਪਾਂ ਜਦੋਂ ਫਸਲ ਪੱਟ ਕੇ ਰੱਖਦੇ ਆ।
ਸਾਡੇ ਅੱਜ ਤੱਕ ਵੀ ਇਹ ਪਏ ਆ ਜੀ।
ਅੱਛਾ, ਪਿਛਲੇ ਸਾਲ ਦਾ ਗੰਢਾ ਹੁਣ ਹੋਵੇਗਾ?
ਹਾਂਜੀ
ਵਾਹ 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 ਬਾਈ, ਜੇ ਕਿਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੱਸ ਦੇ ਤਾਂ ਆਪਾਂ ਗੰਢਾ ਭੱਜ ਕੇ ਘਰੋਂ ਲੈ ਆਉਣਾ ਸੀ, ਹਨਾ।
ਹਾਂਜੀ ਹਾਂਜੀ,
ਬਹੁਤ ਅੱਛੀ ਗੱਲ। ਔਰ ਦੂਸਰੀ ਇਹਦੀ ਖਾਸੀਅਤ ਟਾਈਟ ਕਿਵੇਂ ਹੈ?
ਪੂਰਾ ਵਧੀਆ ਜੀ।
ਵਧੀਆ ਟਾਈਟ ਰਹਿੰਦਾ।
ਹਾਂਜੀ,
ਔਰ ਜੇ ਸਾਈਜ਼ ਦੀ ਗੱਲ ਕਰੀਏ ਕਿਸਾਨ ਦੋਸਤਾਂ ਨੂੰ ਕੀ ਦੱਸੋਗੇ?
ਦੋ ਸੌ ਡੇਢ ਸੌ ਦੋ ਸੌ ਗ੍ਰਾਮ ਦਾ ਪਿਆਜ਼ ਹੈਗਾ ਜੀ, ਪੂਰਾ ਵਧੀਆ।
ਡੇਢ ਸੌ ਦੋ ਸੌ ਗ੍ਰਾਮ ਦਾ, ਜਿਵੇਂ ਕਿ ਅਸੀਂ ਡੇਢ ਸੌ ਗ੍ਰਾਮ ਹੀ ਆਮ ਬੋਲਦੇ, ਡੇਢ ਸੌ ਗ੍ਰਾਮ ਦਾ ਪਿਆਜ਼ ਬਹੁਤ ਅੱਛਾ ਹੁੰਦਾ ਰੇਸ਼ੀ ਪਿਆਜ਼ ਲਈ, ਮਤਲਬ ਡੇਢ ਸੌ ਤੋਂ ਦੋ ਸੌ ਗ੍ਰਾਮ ਦਾ ਇਹਦਾ ਸਾਈਜ਼ ਬਣ ਜਾਂਦਾ।
ਹਾਂਜੀ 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 ਹਾਂਜੀ, ਬ ਬਹੁਤ ਬਹੁਤ ਬਣ ਜਾਂਦਾ। ਹਾਂਜੀ ਹਾਂਜੀ, ਕਲਰ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਔਰ ਕਲਰ ਕਿਵੇਂ ਆ? ਮੰਡੀ ਦੇ ਵਿੱਚ ਪਸੰਦ ਕਰਿਆ ਜਾਂਦਾ? ਔਰ ਕੋਈ ਨਸਾਰੇ ਦੀ ਦਿੱਕਤ ਨਹੀਂ ਉਹਦੇ?
ਨਾ ਜੀ ਨਾ, ਕੋਈ ਨਹੀਂ।
ਜਿਵੇਂ ਹਰਾ ਪਿਆਜ਼ ਲਾਉਣਾ ਹੋਵੇ ਤਾਂ ਉਹਨੂੰ ਦਸ ਪੰਦਰਾਂ ਦਿਨ ਆਪਾਂ ਪਹਿਲਾਂ ਲਾ ਸਕਦੇ ਹਾਂ।
ਹਾਂ, ਉਹਨੂੰ ਪਹਿਲਾਂ ਲਾ ਸਕਦੇ।
ਜੇ ਰਿਹਾਇਸ਼ੀ ਦੇ ਵਿੱਚ ਲਾਉਣਾ ਤਾਂ ਤੁਹਾਡੇ ਕਹਿਣ ਮੁਤਾਬਕ ਲਗਭਗ ਇਹਨੂੰ ਗਿਆਰ੍ਹਵੇਂ ਮਹੀਨੇ ਤੋਂ ਸਟਾਰਟ ਕਰੀਏ।
ਹਾਂਜੀ, ਗਿਆਰ੍ਹਵੇਂ ਮਹੀਨੇ ਤੋਂ ਸਟਾਰਟ।
ਔਰ ਕਿਸਾਨ ਦੋਸਤੋ, ਅਸੀਂ ਵੀ ਕੰਪਨੀ ਲੈਵਲ 'ਤੇ ਇਹੀ ਸਿਫਾਰਿਸ਼ ਕਰਦੇ ਕਿ ਜੇ ਸਾਡਾ ਕਸ਼ਮੀਰੀ ਪਿਆਜ਼ ਤੁਸੀਂ ਲਾਉਂਦੇ ਹੋ ਜਾਂ ਅੱਗੇ ਤੋਂ ਸ਼ੁਰੂ ਕਰਨਾ ਚਾਹੁੰਦੇ ਆ ਕਿ ਜੇ ਰਿਹਾਇਸ਼ੀ ਵਾਸਤੇ ਲਾਉਣਾ ਤੇ ਘੱਟੋ ਘੱਟ ਤੁਸੀਂ ਨਵੰਬਰ ਦੀ ਦੋ ਤਿੰਨ ਤਰੀਕ ਤੋਂ ਇਹਨੂੰ ਇਹਦੀ ਬਿਜਾਈ ਸ਼ੁਰੂ ਕਰੋ। ਔਰ ਇਹਦੀ ਜਿਵੇਂ ਅਮਨਦੀਪ ਬਾਈ ਹੁਣਾਂ ਦੀ ਰਾਏ ਵੀ ਲਗਭਗ ਮੇਰੀ ਰਾਏ ਨਾਲ ਮਿਲਦੀ ਸੇਮ ਹੀ ਆ, ਵੀ ਇਹਦੀ ਜਿਹੜੀ ਨਰਸਰੀ ਆਪਾਂ ਕਣ ਜਿਹਨੂੰ ਆਪਾਂ ਬੋਲਦੇ ਨੇ ਉਹਨੂੰ ਪੱਟ ਕੇ ਆਪਾਂ ਜਦੋਂ ਖੇਤ ਚ ਲਾਉਣਾ ਵੀ ਲੋਹੜੀ ਦੇ ਲਾਗੇ ਬੰਨੇ ਜਾਂ ਲੋਹੜੀ ਤੋਂ ਇੱਕ ਅੱਧਾ ਦਿਨ ਪਹਿਲਾਂ ਸਟਾਰਟ ਕਰ ਸਕਦੇ, ਉਸ ਤੋਂ ਜ਼ਿਆਦਾ ਅਰਲੀ ਨਾ ਲਾਓ, ਫਿਰ ਇਹ ਸਿਲੈਕਸ਼ਨ ਵੈਰਾਈਟੀ ਇਹਦੇ ਵਿੱਚ ਗੜੇਲ ਦੀ ਦਿੱਕਤ ਆ ਸਕਦੀ। ਬਾਈ ਅੱਜ ਤੱਕ ਤੁਸੀਂ ਪੰਜ ਛੇ ਸਾਲ ਤੋਂ ਅੱਠ ਸਾਲ ਤੋਂ ਤੁਸੀਂ ਸੌਰੀ ਦੱਸਿਆ ਲਾਉਂਦੇ ਹੋ, ਕਦੇ ਕੋਈ ਗੜੇਲ ਦੀ ਸਮੱਸਿਆ ਆਈ ਹੈ?
ਹਾਂਜੀ ਹਾਂਜੀ, ਨਾ ਜੀ, ਕੋਈ ਨਹੀਂ।
ਵਧੀਆ। ਕਿਸਾਨ ਦੋਸਤ ਜਿਹੜੇ ਤੁਹਾਡੇ ਲਾਉਂਦੇ ਪੱਕੇ ਜੁੜੇ ਹੋਏ ਨੇ?
ਹਾਂ, ਪੱਕੇ ਜੁੜੇ ਹੋਏ ਜੀ, ਉਹ ਮੰਗਦੇ ਹੀ ਆ ਕੇ ਲਾਲ ਪਿਆਜ਼ ਆ ਜੀ।
ਠੀਕ ਆ ਬਾਈ, ਪਿਛਲੇ ਸਾਲ ਲਾਲ ਪਿਆਜ਼ ਮੰਗਦੇ ਆ ਨਾ।
ਹਾਂਜੀ ਹਾਂਜੀ
ਠੀਕ ਹੈ, ਗ੍ਰੀਨਫੀਲਡ ਦਾ ਬਾਈ ਇਹਦਾ ਨਾਂ ਹੈਗਾ ਕਸ਼ਮੀਰੀ, ਔਰ ਤੁਸੀਂ ਸਾਡੇ ਪ੍ਰੋਡਕਟ ਕਾਫੀ ਸਮੇਂ ਤੋਂ ਵਰਤਦੇ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਗ੍ਰੀਨਫੀਲਡ ਤੋਂ ਅੱਗੇ ਵੀ ਤੁਹਾਨੂੰ ਹੋਰ ਵਧੀਆ ਪ੍ਰੋਡਕਟ ਦਿੰਦੇ ਰਵਾਂਗੇ।
ਹਾਂਜੀ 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 ਹਾਂਜੀ। ਨਹੀਂ ਨਹੀਂ, ਧੰਨਵਾਦ ਜੀ ਤੁਹਾਡਾ।
ਮੈਂ ਤੁਹਾਡੇ ਕੋਲ ਅੱਜ ਪਹੁੰਚਾ ਰਣਜੀਤ ਸਿੰਘ ਔਰ ਮੇਰੇ ਨਾਲ ਮੇਰਾ ਸੇਲ ਅਫਸਰ ਮਿਸਟਰ ਸਤਨਾਮ ਸਿੰਘ ਹੁਣੀ ਪਹੁੰਚੇ।
ਹਾਂਜੀ
ਔਰ ਇੱਕ ਗੱਲ ਹੋਰ ਤੁਸੀਂ ਦੱਸਿਓ ਬਾਈ, ਮੇਰਾ ਸੇਲ ਅਫਸਰ ਸਤਨਾਮ ਸਿੰਘ ਤੁਹਾਡੇ ਕੋਲ ਆਉਂਦਾ, ਮੈਨੂੰ ਤਾਂ ਸਮਾਂ ਲੱਗ ਜਾਂਦਾ ਗੇੜਾ ਵੱਜਦੇ ਨੂੰ, ਕਿਵੇਂ ਬਾਈ ਜੀ ਹੁਣ ਦੀ ਸਰਵਿਸ?
ਹਾਂ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਜੀ, ਜਦੋਂ ਕਹੀਏ ਉਦੋਂ ਹੀ ਆ ਜਾਂਦੇ ਜੀ।
ਵਧੀਆ, ਓਕੇ, ਡੀਲਿੰਗ ਵਧੀਆ ਇਹਨਾਂ ਦੀ।
ਹਾਂਜੀ ਹਾਂਜੀ, ਗੇੜਾ ਮਾਰਦੇ ਜੀ। ਹਾਂਜੀ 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 ਹਾਂਜੀ,
ਠੀਕ ਆ ਬਾਈ, ਫੀਡਬੈਕ ਲੈਣਾ ਆਪਣੀ ਫਸਲ ਦਾ ਬਹੁਤ ਜ਼ਰੂਰੀ ਹੁੰਦਾ। ਸਾਡਾ ਗ੍ਰੀਨਫੀਲਡ ਦਾ ਸਟਾਫ ਤੁਹਾਨੂੰ ਸਰਵਿਸ ਪੱਖੋਂ ਕਿਵੇਂ ਲੱਗਾ ਕਿ ਅਸੀਂ ਆਪਣੀ ਫਸਲ ਕਿਵੇਂ ਆਣ ਕੇ ਮਗਰ ਦੇਖਦੇ ਜਾਂ ਕਿਵੇਂ ਲੱਗਦਾ?
ਬਹੁਤ ਵਧੀਆ ਜੀ। ਨਹੀਂ ਨਹੀਂ, ਹਰ ਟਾਈਮ ਤੁਸੀਂ ਆਉਣੇ ਆ ਜੀ।
ਵਾਹ, ਧੰਨਵਾਦ ਬਾਈ ਜੀ, ਕਿਉਂਕਿ ਸਾਨੂੰ ਜਿਹੜੀ ਸਰਵਿਸ ਦੇਣੀ ਸਭ ਤੋਂ ਜ਼ਰੂਰੀ ਹੈ।
ਹਾਂਜੀ ਹਾਂਜੀ
ਮਗਰੋਂ ਕੋਈ ਮੰਨ ਲਓ ਕੋਈ ਕੋਈ ਚਾਰ ਬੀਜ ਘੱਟ ਵੀ ਉਗਦੇ ਜਾਂ ਮਗਰੋਂ ਕੋਈ ਦਿੱਕਤ ਵੀ ਆਉਂਦੀ ਆ, ਸਰਵਿਸ ਦੇਣੀ ਕੰਪਨੀ ਦੇ ਸਟਾਫ ਦਾ ਫਰਜ਼ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਔਰ ਮਤਲਬ ਤੁਸੀਂ ਸਾਡੀ ਸਰਵਿਸ ਤੋਂ ਸੈਟੀਸਫੈਕਸ਼ਨ ਹੋ।
ਹਾਂਜੀ ਹਾਂਜੀ, ਪੂਰੇ ਵਧੀਆ।
ਠੀਕ ਆ ਅਮਨਦੀਪ ਬਾਈ, ਤੁਸੀਂ ਸਾਡੀ ਵੈਰਾਈਟੀਆਂ ਲਾਉਂਦੇ ਹੋ, ਉਹਦੇ ਲਈ ਬਹੁਤ ਧੰਨਵਾਦ।
ਹਾਂਜੀ, ਠੀਕ ਹੈ,
ਔਰ ਇਸ ਵਾਰ ਅਸੀਂ ਤੁਹਾਨੂੰ ਇੱਕ ਫੁੱਲ ਗੋਭੀ ਦੇ ਵਿੱਚ ਵੀ ਵੈਰਾਈਟੀ ਨਵੀਂ ਦੇ ਰਹੇ ਹਾਂ। ਇਸ ਸਾਲ ਲਾਂਚ ਕਰੀ ਅਸੀਂ ਵੈਰਾਈਟੀ ਲక్ష్ਮੀ ਦੇ ਨਾਂ ਤੇ, ਉਹ ਵੀ ਤੁਹਾਨੂੰ ਐਤਕੀ ਲਵਾਵਾਂਗੇ, ਉਹਦੇ ਰਿਜ਼ਲਟ ਫਿਰ ਦੀ ਗੱਲ ਆਪਾਂ ਕਰਾਂਗੇ ਅਗਲੇ ਸਾਲ।
ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰ। ਠੀਕ ਹੈ ਜੀ। ਨਹੀਂ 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 ਨਹੀਂ, ਕੋਈ ਨਹੀਂ।
ਠੀਕ ਆ ਬੰਦੇ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।